ਹੁਕਮ ਕਰ ਰਹੇ ਨੇ ਕਿ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਦੀ ਸਮਰੱਥਾ ਰੱਖਣ ਵਾਲੇ ਮਾਂ ਦੇ ਪੇਟ ਵਿੱਚ ਸਾਨੂੰ ਤੂੰ ਆਪਣਾ ਸਿਮਰਨ ਦੇ ਕੇ ਉੱਥੇ ਸਾਡੀ ਰੱਖਿਆ ਕਰਨ ਵਾਲਾ ਹੈ। ਪਰਮਾਤਮਾ ਮਾਤਾ ਦੇ ਪੇਟ ਦੇ ਵਿੱਚ 9 ਮਹੀਨੇ ਸਾਡੀ ਰੱਖਿਆ ਕਰਦਾ ਹੈ। ਉੱਥੇ ਜੀਵ ਨੂੰ ਪੁੱਠਾ ਟੰਗਿਆ ਹੁੰਦਾ ਹੈ ਤੇ ਪਰਮਾਤਮਾ ਦੇ ਸਿਮਰਨ ਦੇ ਨਾਲ ਜੀਵ ਜੁੜਿਆ ਹੁੰਦਾ ਹੈ ਤੇ ਪਰਮਾਤਮਾ ਉੱਥੇ ਫਿਰ ਜੀਵ ਦੀ ਰੱਖਿਆ ਕਰਦਾ ਹੈ, ਸਹਾਇਤਾ ਕਰਦਾ ਹੈ। ਵਿਕਾਰਾਂ ਦੀ ਅੱਗ ਦੇ ਸਮੁੰਦਰ ਦੀਆਂ ਡੂੰਘੀਆਂ ਲਹਿਰਾਂ ਵਿੱਚੋਂ ਡਿੱਗ ਪਏ ਨੂੰ ਵੀ ਪਾਰ ਲੰਘਾ ਲੈਂਦਾ ਹੈ। ਜਿਸ ਤਰ੍ਹਾਂ ਮਾਤਾ ਦੀ ਗਰਭ ਦੇ ਵਿੱਚ ਉਹ ਪਰਮਾਤਮਾ ਸਾਡੀ ਰੱਖਿਆ ਕਰਦਾ ਹੈ, ਪੁੱਠਾ ਟੰਗਿਆ ਹੁੰਦਾ ਹੈ ਜੀਵ ਨੂੰ ਉੱਥੇ, ਉੱਥੇ ਸਿਮਰਨ ਦੇ ਨਾਲ ਜੁੜਿਆ ਹੁੰਦਾ ਹੈ, ਪਰਮਾਤਮਾ ਦਾ ਸਿਮਰਨ ਕਰਦਾ ਹੈ। ਮਾਤ ਗਰਭ ਮੈਂ ਉਦਿ ਤਪ ਕਰਤੇ ਤੋ ਸਾਸ ਸਾਸ ਸਿਮਰਤ ਪ੍ਰਭ ਰਹਤੇ। 9 ਮਹੀਨੇ ਜਦੋਂ ਮਾਤਾ ਦੀ ਗਰਭ ਦੇ ਵਿੱਚ ਇਹਨੂੰ ਪੁੱਠਾ ਟੰਗਿਆ ਹੁੰਦਾ ਹੈ, ਉੱਥੇ ਫਿਰ ਇਹਨੂੰ ਸੇਕ ਨਹੀਂ ਲੱਗਦਾ ਮਾਤਾ ਦੀ ਗਰਭ ਦਾ, ਕਿਉਂਕਿ ਪਰਮਾਤਮਾ ਦੇ ਸਿਮਰਨ ਦੇ ਨਾਲ ਜੁੜਿਆ ਹੁੰਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ। ਪਾਤਸ਼ਾਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਮਾਤਾ ਦੀ ਗਰਭ ਦੇ ਵਿੱਚ ਅਗਨ ਹੈ, ਪੇਟ ਦੇ ਵਿੱਚ ਉਹ ਅਗਨ ਹੈ, ਪਰਮਾਤਮਾ ਤੇਰੀ ਉੱਥੇ ਰੱਖਿਆ ਕਰਦਾ ਹੈ, ਉਸੇ ਤਰ੍ਹਾਂ ਇਹ ਸੰਸਾਰ ਦੇ ਵਿੱਚ ਵੀ ਅਗਨ ਹੈ, ਦੁਬਿਧਾ ਆ, ਈਰਖਾ ਆ, ਲੜਾਈ ਝਗੜੇ ਆ, ਕਲ ਕਲੇਸ਼ ਆ। ਉਸੇ ਤਰ੍ਹਾਂ ਪਰਮਾਤਮਾ ਇੱਥੇ ਵੀ ਜਿਹੜੇ ਨਾਮ ਜਪਦੇ ਨਾ, ਸਿਮਰਨ ਕਰਦੇ ਆ, ਉਹਨਾਂ ਦੀ ਵੀ ਰੱਖਿਆ ਕਰਦਾ ਹੈ, ਉਹਨਾਂ ਦੀ ਵੀ ਸਹਾਇਤਾ ਕਰਦਾ ਹੈ। ਉਹ ਪਰਮਾਤਮਾ ਜਿਹੜਾ ਹੈ ਸਦਾ ਹੀ ਜੀਵਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਦਾ ਹੈ। ਉਹ ਮਾਧੋ ਜਿਹੜਾ ਹੈ, ਹਰੀ ਹੈ, ਉਹ ਸਾਡਾ ਰਾਖਾ ਹੈ। ਉਹ ਇਸ ਲੋਕ ਦੇ ਵਿੱਚ ਤੇ ਪਰਲੋਕ ਵਿੱਚ ਵੀ ਜੀਵਾਂ ਦਾ ਆਸਰਾ ਹੈ, ਜੀਵਾਂ ਦੀ ਰੱਖਿਆ ਕਰਦਾ ਹੈ। ਆਪਾਂ ਦੇਖਿਆ ਹੈ ਕਿ ਜਿਸ ਤਰ੍ਹਾਂ ਜਸਵਿੰਦਰ ਸਿੰਘ ਭੱਲਾ ਜੀ ਜੋ ਕਮੇਡੀਅਨ ਸੀ, ਉਹ ਚੜ੍ਹਾਈ ਕਰ ਗਏ। ਤੇ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਇਹ ਜਿਹੜਾ ਹੈ, ਜਿੰਨਾ ਮਰਜ਼ੀ ਜੀਵ ਕੋਲ ਪੈਸਾ ਹੋਵੇ, ਉਹਦੇ ਕੋਲ ਬਹੁਤ ਪੈਸਾ ਸੀ, ਧਨ ਦੌਲਤ ਕਮਾਇਆ ਸੀ, ਪਰ ਜਿਹੜਾ ਹੈ ਇਹ ਮੌਤ ਆ ਕਿਸੇ ਨੂੰ ਬਖਸ਼ਦੀ ਨਹੀਂ। ਮੌਤ ਤਾਂ ਹਰੇਕ ਜੀਵ ਨੂੰ ਹੀ ਆਉਂਦੀ ਹੈ, ਮੌਤ ਛੱਡਦੀ ਨਹੀਂ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੇ ਜੀਵ ਤਾਂ ਸਿਮਰਨ ਕਰਦੇ ਨੇ, ਜਿਸ ਤਰ੍ਹਾਂ ਮਾਤਾ ਦੀ ਗਰਭ ਦੇ ਵਿੱਚ ਰੱਖਿਆ ਕੀਤੀ, ਉਸੇ ਤਰ੍ਹਾਂ ਉਹ ਪਰਮਾਤਮਾ ਇਸ ਸੰਸਾਰ ਦੇ ਵਿੱਚ ਵੀ ਜੀਵ ਦੀ ਰੱਖਿਆ ਕਰਦਾ ਹੈ। ਨਹੀਂ ਤਾਂ ਜਿਹੜੀ ਜੀਵ ਦੀ ਜਿੰਦ ਆ ਬਹੁਤ ਔਖੀ ਨਿਕਲਦੀ ਹੈ। ਆਪਾਂ ਦੇਖਿਆ ਨਾ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਔਖੇ ਹੋ ਰਹੇ ਸੀ ਉਹ। ਜਿਹੜੀ ਜਿੰਦ ਆ ਇਹ ਹੱਡਾਂ ਦੇ ਵਿੱਚੋਂ, ਹੱਡਾਂ ਨੂੰ ਕੜਕਾ ਕੇ, ਹੱਡਾਂ ਨੂੰ ਭੰਨ ਕੇ ਨਿਕਲਦੀ ਹੈ। ਜੇਕਰ ਪੈਸੇ ਦੇ ਨਾਲ ਆਪਾਂ ਆਖੀਏ ਕਿ ਪੈਸੇ ਦੇ ਨਾਲ ਆਪਾਂ ਜਿਹੜਾ ਹੈ ਆਪਣਾ ਬਚਾਅ ਕਰ ਲਵਾਂਗੇ, ਨਹੀਂ। ਪੈਸਾ ਭਾਵੇਂ ਸਾਡੇ ਕੋਲ ਜਿੰਨਾ ਮਰਜ਼ੀ ਹੋਵੇ, ਗੁਰੂ ਸਾਹਿਬ ਕਹਿੰਦੇ ਆ ਭਾਵੇਂ ਤੂੰ ਬਦਾਮ ਵੀ ਰੋਜ਼ ਖਾਈ ਜਾ, ਪਰ ਮੌਤ ਨੇ ਤੈਨੂੰ ਆ ਹੀ ਜਾਣਾ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਮੌਤ ਨੇ ਆ ਹੀ ਜਾਣਾ ਹੈ। ਮੌਤ ਕਿਸੇ ਵੀ ਜੀਵ ਨੂੰ ਛੱਡਦੀ ਨਹੀਂ, ਜਦੋਂ ਸਮਾਂ ਆ ਜਾਂਦਾ ਹੈ ਉਹਨੂੰ ਜਾਣਾ ਹੀ ਪੈਣਾ, ਭਾਵੇਂ ਉਹ ਰੋਜ਼ ਹੀ ਬਦਾਮ ਖਵਾਵੇ, ਭਾਵੇਂ ਆਪਣੇ ਸਰੀਰ ਨੂੰ ਜਿੰਨਾ ਮਰਜ਼ੀ ਸੰਭਾਲ ਕੇ ਰੱਖੇ, ਮੌਤ ਕਿਸੇ ਨੂੰ ਨਹੀਂ ਛੱਡਦੀ। ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਹੱਡਾਂ ਨੂੰ ਭੰਨ ਕੇ ਕੱਢਦੀ ਹੈ। ਅਤੇ ਜਿਹੜੇ ਜੀਵ ਨਾਮ ਜਪਦੇ ਨਾ, ਸਿਮਰਨ ਕਰਦੇ ਆ, ਉਹ ਜਿਹੜੇ ਜੀਵ ਆ ਫਿਰ ਉਹਨਾਂ ਨੂੰ ਇਹ ਦੁੱਖ ਨਹੀਂ ਭੋਗਣਾ ਪੈਂਦਾ। ਜਿਸ ਤਰ੍ਹਾਂ ਮਾਤਾ ਦੇ ਗਰਭ ਦੇ ਵਿੱਚ ਅਗਨ ਦੇ ਵਿੱਚ ਰੱਖਿਆ ਕੀਤੀ, ਉਸੇ ਤਰ੍ਹਾਂ ਇਹ ਸੰਸਾਰ ਦੇ ਵਿੱਚ ਵੀ ਉਹ ਪਰਮਾਤਮਾ ਰੱਖਿਆ ਕਰਦਾ ਹੈ। ਜਿਸ ਤਰ੍ਹਾਂ ਭਗਤ ਕਬੀਰ ਜੀ ਨੇ ਨਾਮ ਜਪਿਆ, ਸਿਮਰਨ ਕੀਤਾ, ਉਹਨਾਂ ਨੇ ਫਿਰ ਗੁਰਬਾਣੀ ਦੇ ਵਿੱਚ ਲਿਖਿਆ ਹੈ, ਕਹਿੰਦੇ ਕਿਆ ਜਾਣਾ ਕਿਵ ਮਰਹਿੰਗੇ, ਕਹਿੰਦੇ ਪਤਾ ਨਹੀਂ ਕਿੱਦਾਂ ਮੌਤ ਆਉਣੀ ਹੈ, ਕਿੱਦਾਂ ਜਿੰਦ ਨਿਕਲਣੀ ਹੈ ਸਰੀਰ ਦੇ ਵਿੱਚੋਂ, ਕਿੱਦਾਂ ਕੱਢਿਆ ਜਾਣਾ। ਕਹਿੰਦੇ ਕਿਆ ਜਾਣਾ ਕਿਵ ਮਰਹਿੰਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਕਹਿੰਦੇ ਕਿ ਜਿਹੜੇ ਜੀਵ ਨਾਮ ਜਪਦੇ ਨਾ, ਸਿਮਰਨ ਕਰਦੇ ਆ, ਆਪਣੇ ਕੰਮਕਾਰ ਵੀ ਕਰਦੇ ਆ, ਨਾਲ ਨਾਲ ਪਰਮੇਸ਼ਰ ਨੂੰ ਯਾਦ ਰੱਖਦੇ ਆ, ਉਹਨੂੰ ਚੇਤੇ ਕਰਦੇ ਆ, ਉਹਨਾਂ ਨੂੰ ਸੌਖੀ ਮੌਤ ਆਉਂਦੀ ਆ। ਅਤੇ ਜਿਹੜੇ ਮਨਮੁਖ ਹੁੰਦੇ ਨਾ, ਉਹਨਾਂ ਨੂੰ ਬਹੁਤ ਜਿਹੜਾ ਹੈ ਔਖੀ ਆਉਂਦੀ ਮੌਤ, ਵਿਲਕਦੇ ਰਹਿੰਦੀ ਹੈ। ਕਈ ਤਾਂ ਅਰਦਾਸਾਂ ਵੀ ਕਰਾਉਂਦੇ ਆ, ਬਾਬਾ ਜੀ ਹੁਣ ਅਰਦਾਸ ਕਰ ਦਿਉ, ਹੁਣ ਬਹੁਤ ਟਾਈਮ ਹੋ ਗਿਆ ਮੰਜੇ 'ਤੇ ਪਿਆਂ ਨੂੰ, ਕਿ ਸਾਨੂੰ ਪਰਮਾਤਮਾ ਲੈ ਹੀ ਜਾਵੇ, ਹੁਣ ਚੁੱਕ ਲਵੇ। ਕਈਆਂ ਨੂੰ 3-3 ਮਹੀਨੇ, 6-6 ਮਹੀਨੇ, ਉਹ ਕਹਿੰਦੇ ਵੀ ਅਰਦਾਸ ਕਰ ਦਿਉ ਇਹਨਾਂ ਦੀ ਹੁਣ।
ਕਿ ਇਹਨਾਂ ਦੀ ਜਿਹੜਾ ਹੈ ਪਰਮਾਤਮਾ ਲੈ ਜਾਵੇ ਇਹਨਾਂ ਨੂੰ, ਇਹਨਾਂ ਦੇ ਸਵਾਸ ਖਤਮ ਹੋ ਜਾਣ। ਇਸ ਕਰਕੇ ਕਹਿੰਦੇ ਨੇ ਕਿ ਸਹਿਲਾ ਮਰਨਾ ਹੋਏ, ਜੇਕਰ ਪਰਮੇਸ਼ਰ ਦਾ ਨਾਮ ਜਪਦੇ ਨਾ ਜਿਹੜੇ ਜੀਵ, ਉਹਨਾਂ ਨੂੰ ਮੌਤ ਵੀ ਸੌਖੀ ਆਉਂਦੀ। ਜਿਹੜੇ ਨਾਮ ਨਹੀਂ ਜਪਦੇ, ਫਿਰ ਉਹਨਾਂ ਨੂੰ ਮੌਤ ਬਹੁਤ ਔਖੀ ਆਉਂਦੀ ਹੈ, ਭਾਵੇਂ ਜਿੰਨਾ ਮਰਜ਼ੀ ਪੈਸਾ ਹੈ। ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਪੌਰ ਸਦਾਇਆ, ਵੱਡਾ ਹੋਆ ਦੁਨੀਦਾਰ। ਕਹਿੰਦੇ ਭਾਵੇਂ ਵੱਡਾ ਹੈ, ਬਹੁਤ ਇਹਦੇ ਕੋਲ ਪੈਸਾ ਹੈ, ਦੌਲਤ ਹੈ, ਧਨ ਦੌਲਤ, ਕਹਿੰਦਾ ਵੀ ਭਾਵੇਂ ਜਿੱਡੇ ਮਰਜ਼ੀ ਵੱਡੇ ਹੌਸਪੀਟਲ ਦੇ ਵਿੱਚ ਇਹਨੇ ਇਲਾਜ ਕਰਾ ਲਿਆ। ਕਹਿੰਦੇ ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਵਾਚੀਐ, ਬੈ ਲੇਖਾ ਕਰ ਸਮਝਾਇਆ। ਥਾਉ ਨਾ ਹੋਈ ਪਉਦੀ ਹੁਣ ਸੁਣੀਏ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਗੁਰੂ ਦੀ ਗੱਲ ਮੰਨੀ ਨਹੀਂ ਕਦੇ ਵੀ ਇਹਨੇ, ਗੁਰੂ ਦੀ ਗੱਲ ਮੰਨੀ ਨਹੀਂ, ਇਕੱਲਾ ਮੱਥਾ ਹੀ ਟੇਕਿਆ, ਫਿਰ ਪਛਤਾਉਂਦਾ ਹੈ ਕਿ ਮੈਂ ਤਾਂ ਪਰਮੇਸ਼ਰ ਦਾ ਨਾਮ ਹੀ ਨਹੀਂ ਜਪਿਆ, ਮੈਂ ਤਾਂ ਸਿਮਰਨ ਹੀ ਨਹੀਂ ਕੀਤਾ ਸਾਰੀ ਉਮਰ। ਇਹ ਕੰਮ ਧੰਦਿਆਂ ਦੇ ਵਿੱਚ, ਦੌਲਤ ਦੇ ਵਿੱਚ, ਸ਼ੌਹਰਤ ਦੇ ਵਿੱਚ, ਇਹ ਗੱਡੀਆਂ, ਕੋਠੀਆਂ, ਕਾਰਾਂ, ਬੰਗਲੇ। ਹਾਂ, ਦੌਲਤ ਚਾਹੀਦੀ ਹੈ ਸਾਨੂੰ, ਪੈਸਾ ਚਾਹੀਦਾ ਹੈ, ਪਰ ਇਹ ਨਹੀਂ ਵੀ ਇਕੱਲਾ ਪੈਸਾ ਹੀ ਇਕੱਠੇ ਕਰਨ ਦੇ ਵਿੱਚ ਲੱਗੇ ਰਹਿਣਾ ਹੈ। ਕਹਿੰਦੇ ਫਿਰ ਥਾਂ ਨਹੀਂ ਮਿਲਦੀ ਦਰਗਾਹ ਦੇ ਵਿੱਚ, ਥਾਂ ਨਾ ਹੋਈ ਪੌਦੀ। ਕਹਿੰਦੇ ਭਾਵੇਂ ਵੱਡੀਆਂ ਗੱਡੀਆਂ ਆ, ਭਾਵੇਂ ਵੱਡੀਆਂ ਕੋਠੀਆਂ ਹੈ, ਬਹੁਤ ਪੈਸਾ ਹੈ, ਥਾਂ ਨਾ ਹੋਵੇ ਪੌਦੀ। ਹੁਣ ਸੁਣੀਏ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਕਹਿੰਦੇ ਕਿ ਜਨਮ ਦੀ ਬਾਜੀ ਨੂੰ ਤੂੰ ਹਾਰ ਜਾਵੇਂਗਾ, ਜਿੰਨਾ ਮਰਜ਼ੀ ਧਨ ਆ, ਦੌਲਤ ਆ ਤੇਰੇ ਕੋਲ, ਕੋਠੀਆਂ ਆ, ਕਾਰਾਂ ਆ, ਇਹ ਮੌਤ ਨੇ ਤੈਨੂੰ ਛੱਡਣਾ ਨਹੀਂ, ਮੌਤ ਨੇ ਤਾਂ ਆ ਹੀ ਜਾਣਾ ਹੈ। ਇਸ ਕਰਕੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਦਾ ਜਿਹੜਾ ਹੈ ਮਰਨਾ ਵੀ ਸੌਖਾ ਹੋ ਜਾਂਦਾ ਹੈ। ਉਹਨਾਂ ਨੂੰ ਜਿਹੜਾ ਹੈ ਇਹ ਦੁੱਖ ਨਹੀਂ ਭੋਗਣਾ ਪੈਂਦਾ। ਜਿਹੜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਉਹਨਾਂ ਨੂੰ ਫਿਰ ਜਿਹੜਾ ਹੈ ਇਹ ਸਜ਼ਾ ਮਿਲਦੀ ਹੈ ਦਰਗਾਹ ਦੇ ਵਿੱਚ। ਅਤੇ ਜਿਹੜੇ ਨਾਮ ਜਪਦੇ ਨਾ, ਉਹਨਾਂ ਦੀ ਪਰਮਾਤਮਾ ਇੱਥੇ ਵੀ ਰੱਖਿਆ ਕਰਦਾ ਹੈ ਅਤੇ ਅਗਾਂਹ ਜਿਹੜਾ ਹੈ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਈਹਾ ਊਹਾ ਤੁਹਾਰੋ ਤੋਰਾ, ਕਹਿੰਦੇ ਕਿ ਇੱਥੇ ਵੀ ਅਤੇ ਉੱਥੇ ਵੀ, ਈਹਾ ਊਹਾ, ਇੱਥੇ ਲੋਕ ਦੇ ਵਿੱਚ ਵੀ ਪਰਮਾਤਮਾ ਰੱਖਿਆ ਕਰਦਾ ਹੈ ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ। ਉਦਾਹਰਨਾਂ ਸਾਨੂੰ ਗੁਰਬਾਣੀ ਦੇ ਵਿੱਚ ਦਿੱਤੀਆਂ। ਕਹਿੰਦੇ ਪਰਲੋਕ ਦੇ ਵਿੱਚ ਵੀ ਉਹਨਾਂ ਦੀ ਉਹ ਪਰਮਾਤਮਾ ਸਹਾਇਤਾ ਕਰਦਾ ਹੈ ਜਿਹੜੇ ਵੀ ਪਰਮੇਸ਼ਰ ਦਾ ਨਾਮ ਜਪਦੇ ਨੇ। ਕੀਤੇ ਕੋ ਮੇਰੇ ਸਮਾਨੇ ਕਰਨਹਾਰ ਤ੍ਰਿਣ ਜਾਣੈ।
ਤੇਰੇ ਪੈਦਾ ਕੀਤੇ ਪਦਾਰਥਾਂ ਨੂੰ ਇਹ ਜੀਵ ਮੇਰੂ ਪਰਬਤ ਜਿੱਡੀਆਂ ਵੱਡੀਆਂ ਸਮਝਦਾ ਹੈ, ਪਰ ਤੈਨੂੰ ਜੋ ਤੂੰ ਸਭ ਦਾ ਪੈਦਾ ਕਰਨ ਵਾਲਾ ਹੈ, ਇੱਕ ਤੀਲੇ ਵਰਗਾ ਵੀ ਜਾਣਦਾ ਨਹੀਂ। ਇਹ ਪਰਮਾਤਮਾ ਨੇ ਜਿਹੜੀਆਂ ਵਸਤਾਵਾਂ ਪੈਦਾ ਕੀਤੀਆਂ ਹੈ, ਉਹਨਾਂ ਨੂੰ ਇਹ ਬਹੁਤ ਵੱਡਾ ਸਮਝਦਾ ਹੈ। ਇਹ ਪਰਮਾਤਮਾ ਨੇ ਬਣਾਇਆ ਹੈ ਸੰਸਾਰ, ਗੱਡੀਆਂ, ਕਾਰਾਂ, ਕੋਠੀਆਂ, ਇਹ ਬੰਗਲੇ, ਪਰ ਉਹਨਾਂ ਨੂੰ ਇਹ ਜ਼ਿਆਦਾ ਅਹਿਮੀਅਤ ਦਿੰਦਾ ਹੈ। ਪਰਮਾਤਮਾ ਨੂੰ ਟਿੱਚ ਸਮਝਦਾ ਹੈ। ਲੋਗਣ ਰਾਮ ਖਿਲਾਉਣਾ ਜਾਣਾ। ਇਹ ਜੀਵ ਜਿਹੜੇ ਆ ਸਮਝਦੇ ਆ ਕਿ ਅਸੀਂ ਪੈਸੇ ਦੇ ਨਾਲ ਰੱਬ ਵੀ ਖਰੀਦ ਲਿਆ ਹੈ, ਪੈਸੇ ਦੇ ਨਾਲ ਅਸੀਂ ਜਿਹੜਾ ਆ ਇਹ ਮਜ਼ਦੂਰ ਖਰੀਦ ਸਕਦੇ ਹਾਂ, ਪੈਸੇ ਦੇ ਨਾਲ ਅਸੀਂ ਹੋਰ ਸੰਸਾਰ ਦੀ ਵਸਤੂ ਖਰੀਦ ਸਕਦੇ ਹਾਂ, ਪਰ ਪਰਮਾਤਮਾ ਦਾ ਨਾਮ ਨਹੀਂ ਖਰੀਦ ਸਕਦੇ। ਆਪਾਂ ਦੇਖਦੇ ਹਾਂ ਕਿ ਕਈ ਜੀਵ ਕੀ ਕਰਦੇ ਆ, ਆਪ ਨਹੀਂ ਗੁਰਬਾਣੀ ਨੂੰ ਪੜ੍ਹਨਾ, ਪੈਸੇ ਦੇ ਦੇਣੇ ਆ, ਸਾਡਾ ਪਾਠ ਕਰ ਦਿਓ ਜੀ, ਜਦੋਂ ਭੋਗ ਪੈ ਗਿਆ ਉਦੋਂ ਆਉਣਾ ਅਤੇ ਜਦੋਂ ਆਰੰਭ ਤੇ ਉਦੋਂ ਆਉਣਾ, ਬਸ ਪਾਠ ਪਾਠੀ ਪੜ੍ਹੀ ਜਾਣ ਅਤੇ ਸਾਡੇ ਕੰਮ ਬਣੀ ਜਾਣ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਪੈਸੇ ਦੇ ਨਾਲ ਨਹੀਂ ਖਰੀਦ ਸਕਦਾ ਤੂੰ, ਪੈਸਾ ਭਾਵੇਂ ਜਿੰਨਾ ਮਰਜ਼ੀ ਹੋਵੇ। ਇਹ ਜਿਹੜਾ ਆ ਪਰਮਾਤਮਾ ਨੂੰ ਤਾਂ ਟਿੱਚ ਸਮਝਦਾ ਹੈ। ਲੋਗਣ ਰਾਮ ਖਿਲਾਉਣਾ ਜਾਣਾ, ਕਹਿੰਦੇ ਵੀ ਇਹਦਾ ਖੇਡ ਹੀ ਹੈ, ਇੱਕ ਖੇਡ ਬਣਾਈ ਲੋਕਾਂ ਨੇ। 100-100 ਪਾਠ, 500-500 ਪਾਠ, ਕੰਮ ਸਾਡੇ ਹੋਣ ਅਤੇ ਪਾਠ ਬਾਬੇ ਕਰਨ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਇਹ ਲੋਕ ਸਮਝਦੇ ਆ ਕੋਈ ਗੀਤ ਆ, ਕੋਈ ਗੀਤ ਗਾ ਲਿਆ, ਪਾਠ ਭੋਗ ਪਾ ਲਿਆ, ਕਰ ਲਿਆ, ਸ਼ੁਰੂ ਕਰ ਲਿਆ, ਤੀਜੇ ਦਿਨ ਭੋਗ ਪਾ ਤਾ। ਗੁਰੂ ਸਾਹਿਬ ਨੇ ਤਾਂ ਸਾਰਾ ਜੀਵਨ ਹੀ ਲਾ ਤਾ ਆਪਣਾ। ਗੁਰੂ ਨਾਨਕ ਸਾਹਿਬ ਜੀ ਨੇ ਆਲ ਵਰਲਡ ਦੇ ਵਿੱਚ ਗਏ, ਇਹ ਹੀ ਵਿੱਚ ਲਿਖਿਆ ਗੁਰਬਾਣੀ ਦੇ ਵਿੱਚ 1430 ਅੰਗਾਂ ਦੇ ਵਿੱਚ। ਅਸੀਂ ਤੀਜੇ ਦਿਨ ਹੀ ਭੋਗ ਪਾ ਕੇ ਕਹਿੰਦੇ ਹਾਂ ਕਿ ਬਸ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਪੈਸੇ ਦੇ ਨਾਲ ਹੀ ਸਾਰਾ ਕੁਝ ਖਰੀਦਣਾ ਚਾਹੁੰਦਾ ਹੈ। ਗੁਰੂ ਸਾਹਿਬ ਨੇ ਇਹ ਲਿਖਿਆ ਹੈ ਗੁਰਬਾਣੀ ਦੇ ਵਿੱਚ 1430 ਅੰਗਾਂ ਦੇ ਵਿੱਚ ਜੋ ਗੁਰੂ ਸਾਹਿਬ ਨੇ ਘਾਲਣਾ ਘਾਲੀ ਹੈ, ਜੋ ਗੁਰੂ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਮੁਸ਼ੱਕਤ ਘਾਲੀ ਹੈ, ਉਹ 1430 ਅੰਗਾਂ ਦੇ ਵਿੱਚ ਲਿਖੀ ਆ। ਇਹ ਤਿੰਨਾਂ ਦਿਨਾਂ ਦੇ ਵਿੱਚ ਹੀ ਕਹਿੰਦਾ ਹੈ ਕਿ ਮੈਂ ਜਿਹੜਾ ਹੈ ਗੁਰਬਾਣੀ ਦਾ ਅੰਤ ਪਾ ਲਵਾਂਗਾ। ਇਹ ਬੇਅੰਤ ਹੈ, ਬੇਅੰਤਾ ਬੇਅੰਤ ਗੁਣ ਤੇਰੇ। ਇਸ ਕਰਕੇ ਇਹ ਕੋਈ ਤਿੰਨਾਂ ਦਿਨਾਂ ਦੀ ਖੇਡ ਨਹੀਂ ਜਾਂ 2 ਦਿਨ ਦੀ ਖੇਡ ਨਹੀਂ। ਇਹ ਲੋਕਣ ਰਾਮ ਖਿਲਾਉਣਾ ਜਾਣਾ, ਲੋਕਾਂ ਨੇ ਖੇਡ ਬਣਾਈ ਹੋਈ ਆ। ਇਸ ਕਰਕੇ ਕਹਿੰਦੇ ਆ ਕਿ ਟਿੱਚ ਸਮਝਦਾ ਹੈ ਪਰਮਾਤਮਾ ਨੂੰ, ਜਿਹੜੀਆਂ ਉਹਨੇ ਵਸਤਾਂ ਬਣਾਈਆਂ ਆ ਉਹਨਾਂ ਨੂੰ ਇਹ ਜ਼ਿਆਦਾ ਅਹਿਮੀਅਤ ਦਿੰਦਾ ਹੈ। ਕੀਤੇ ਕੋ ਮੇਰੇ ਸਮਾਨੇ ਕਰਨ ਹਾਰ ਤ੍ਰਿਣ ਜਾਣੈ, ਤੂੰ ਦਾਤਾ ਮੰਗਣ ਕੋ ਸਗਲੀ ਦਾਨ ਦੇਹੋ ਪ੍ਰਭ ਭਾਨੇ। ਉਹ ਸਭ ਨੂੰ ਦਾਤਾਂ ਦੇਣ ਵਾਲਾ ਹੈ, ਸਾਰੀ ਲੁਕਾਈ ਉਹਦੇ ਦਰ ਤੋਂ ਮੰਗਣ ਵਾਲੀ ਹੈ।
ਉਹ ਆਪਣੀ ਰਜ਼ਾ ਵਿੱਚ ਸਭ ਨੂੰ ਦਾਨ ਦਿੰਦਾ ਹੈ। ਸਾਰੇ ਉਹ ਤੋਂ ਮੰਗਦੇ ਆ। ਇਹ ਰੁਪਈਆ, 5 ਰੁਪਈਏ, 10 ਰੁਪਈਏ ਮੱਥਾ ਟੇਕ ਕੇ ਜੀਵ ਕਹਿੰਦਾ ਹੈ ਕਿ ਮੇਰੇ ਵਰਗਾ ਹੈ ਹੀ ਕੋਈ ਨਹੀਂ, ਮੈਂ ਪਰਮਾਤਮਾ ਨੂੰ ਦਿੱਤੀ। ਉਹ ਤੇ ਦਾਤਾਂ ਦੇ ਰਿਹਾ ਸਾਨੂੰ, ਆਪਾਂ ਉਹਨੂੰ ਕੀ ਦੇ ਸਕਦੇ? ਇਸ ਕਰਕੇ ਇਹ ਜੀਵ ਦੀ ਸ਼ਰਧਾ ਹੈ। ਹਾਂ, ਕੋਈ 500 ਟੇਕਦਾ, ਕੋਈ 5 ਟੇਕਦਾ, ਕੋਈ ਰੁਪਈਆ ਟੇਕਦਾ ਹੈ, ਪਰ ਇਹ ਨਹੀਂ ਵੀ ਆਪਾਂ ਖਰੀਦ ਲਿਆ ਹੁਣ ਪਰਮਾਤਮਾ ਨੂੰ 500 ਦੇ ਕੇ। ਉਹ ਪਰਮਾਤਮਾ ਦੇ ਦਾਤਾ ਸਾਨੂੰ ਦੇ ਰਿਹਾ ਹੈ, ਉਹਨੇ ਸਭ ਕੁਛ ਬਣਾਇਆ ਹੈ, ਸਾਰੀਆਂ ਦਾਤਾਂ ਦਿੰਦਾ ਹੈ, ਆਪਾਂ ਉਹਨੂੰ ਖਰੀਦ ਨਹੀਂ ਸਕਦੇ ਪੈਸੇ ਦੇ ਨਾਲ। ਇਸ ਕਰਕੇ ਲੋਕਾਂ ਨੇ ਇਹ ਖੇਡ ਸਮਝੀ ਆ ਕਿ ਅਸੀਂ 10 ਰੁਪਈਏ, 5 ਰੁਪਈਏ, ਰੁਪਈਆ 500 ਪਾ ਕੇ ਤੇ ਪਰਮਾਤਮਾ ਨੂੰ ਖਰੀਦ ਲਿਆ ਹੈ। ਨਹੀਂ, ਪਰਮਾਤਮਾ ਨੂੰ ਨਹੀਂ ਖਰੀਦ ਸਕਦੇ। ਸੰਸਾਰੀ ਵਸਤੂ ਆਪਾਂ ਕੋਈ ਵੀ ਖਰੀਦ ਸਕਦੇ ਹਾਂ। ਇਸ ਕਰਕੇ ਇਹ ਪਾਵਨ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਹੁਕਮ ਕਰ ਰਹੇ ਨੇ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ, ਕਿਉਂਕਿ ਗੁਰਬਾਣੀ ਜਿਹੜੀ ਹੈ ਬੇਅੰਤ ਹੈ, ਅਥਾਹ ਹੈ, ਸਮੁੰਦਰ ਹੈ। ਆਪਾਂ ਜਿੰਨਾ ਚਿਰ ਮਰਜ਼ੀ ਵਿਚਾਰ ਕਰੀ ਜਾਈਏ, ਇਹ ਖਤਮ ਹੋਣ ਵਾਲੀ ਨਹੀਂ, ਕਿਉਂਕਿ ਸਮੇਂ ਦੀ ਸਮਾਪਤੀ ਹੋ ਗਈ, ਆਪਾਂ ਸਮੇਂ ਦੇ ਵਿੱਚ ਹੀ ਰਹਿਣਾ ਹੈ। ਇਸ ਕਰਕੇ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਹੀ ਕਰੋ ਸ਼ੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।